ਹਾਏ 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 ਹਾਏ! ਸਰਕਾਰ ਸ਼ਰਮ ਕਰੋ! ਸ਼ਰਮ ਕਰੋ, ਸ਼ਰਮ ਕਰੋ! ਪੰਜਾਬ ਦੀ ਜ਼ਮੀਨ ਬੰਦ ਕਰੋ! ਬੰਦ ਕਰੋ, ਬੰਦ ਕਰੋ! ਸਿੱਖਿਆ ਮੰਤਰੀ ਹਾਏ ਹਾਏ! ਹਾਏ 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 ਹਾਏ! ਹਾਏ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ! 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 ਸਿੱਖਿਆ ਕ੍ਰਾਂਤੀ ਦਾ ਕੰਮ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ! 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 ਕਾਲਜ ਦੀਆਂ ਜ਼ਮੀਨਾਂ ਐਕਵਾਇਰ ਕਰਨਾ ਬੰਦ ਕਰੋ! ਬੰਦ ਕਰੋ, ਬੰਦ ਕਰੋ! ਕਾਲਜ ਦੀ ਜ਼ਮੀਨ ਤੇ ਕਬਜ਼ਾ ਕਰਨਾ ਬੰਦ ਕਰੋ! ਬੰਦ ਕਰੋ, ਬੰਦ ਕਰੋ!
ਮੇਰਾ ਨਾਮ ਰਣਵੀਰ ਸਿੰਘ ਕੋਰਟ, ਮੈਂ ਪੰਜਾਬ ਸਟੂਡੈਂਟਸ ਯੂਨੀਅਨ ਦਾ ਪੰਜਾਬ ਦਾ ਪ੍ਰਧਾਨ ਹਾਂ ਜੀ। ਅੱਜ ਅਸੀਂ ਡੀਸੀ ਦਫ਼ਤਰ ਧਰਨੇ ਤੇ ਬੈਠੇ ਹਾਂ। ਇਹਦੇ ਬਿਲਕੁਲ ਲਾਗੇ ਲੜਕੀਆਂ ਦਾ ਸਰਕਾਰੀ ਕਾਲਜ ਆ, ਜਿਹੜਾ ਪੂਰੇ ਉੱਤਰ ਭਾਰਤ ਦੇ ਵਿੱਚ ਨੰਬਰ 1 ਕਾਲਜ ਆ। ਉਸ ਕਾਲਜ ਦੀ ਜ਼ਮੀਨ ਦੇ ਉੱਤੇ ਪੰਜਾਬ ਦੀ ਸਰਕਾਰ ਕਬਜ਼ਾ ਕਰਨ ਲੱਗੀ ਆ ਪਾਰਕਿੰਗ ਦੇ ਬਹਾਨੇ। ਇੱਕ ਪਾਸੇ ਸਰਕਾਰ ਨੇ ਸਿੱਖਿਆ ਕ੍ਰਾਂਤੀ ਸ਼ੁਰੂ ਕੀਤੀ ਆ ਕਿ ਪੰਜਾਬ ਦੇ ਵਿੱਚ ਅਸੀਂ ਸਿੱਖਿਆ ਕ੍ਰਾਂਤੀ ਲੈ ਕੇ ਆਵਾਂਗੇ, ਦੂਜੇ ਪਾਸੇ ਸੰਸਥਾਵਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕਰਨੇ ਸ਼ੁਰੂ ਕਰਤੇ। ਇਸ ਕਰਕੇ ਉਹਦੇ ਖਿਲਾਫ ਅੱਜ ਧਰਨਾ ਦੇਣ ਆਏ ਆ ਕਿ ਬਿਲਕੁਲ ਵੀ ਜਿਹੜੀ ਕਬਜ਼ਾ ਉਹ ਅਸੀਂ ਇੱਥੇ ਨਹੀਂ ਹੋਣ ਦੇਵਾਂਗੇ ਤੇ ਜੇ ਧੱਕਾ ਕੀਤਾ ਸਰਕਾਰ ਨੇ ਤਾਂ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਵੱਡੇ ਪੱਧਰ ਤੇ ਤਿੱਖਾ ਕੀਤਾ ਜਾਵੇ।
ਜੀ, ਮੇਰਾ ਨਾਮ ਰਮਨਦੀਪ ਕੌਰ, ਪੰਜਾਬ ਸਟੂਡੈਂਟਸ ਯੂਨੀਅਨ ਦੀ ਮੈਂ ਜ਼ਿਲ੍ਹਾ ਕਮੇਟੀ ਮੈਂਬਰ ਹਾਂ। ਅੱਜ ਲੁਧਿਆਣਾ ਜਿਹੜਾ ਸਰਕਾਰੀ ਗਰਲਜ਼ ਕਾਲਜ ਆ, ਇਸ ਦੀ ਜਿਹੜੀ ਗਰਾਊਂਡ ਦੀ ਜ਼ਮੀਨ ਤੇ ਆ ਉਹ ਪਾਰਕਿੰਗ ਵਾਸਤੇ ਜਿਹੜੀ ਆ ਸਰਕਾਰ ਦਾ ਨੋਟਿਸ ਆਇਆ ਕਿ ਸਾਨੂੰ ਇੱਥੇ ਜਗ੍ਹਾ ਚਾਹੀਦੀ ਆ। ਪਰ ਸਾਡੀ ਮੰਗ ਇਹ ਆ ਕਿ ਗਰਾਊਂਡ ਦੇ ਵਿੱਚ ਜਿਹੜੀ ਲੜਕੀਆਂ ਦੀ ਇਨਸਿਕਿਉਰਿਟੀ ਦਾ ਵੀ ਸਵਾਲ ਆ, ਜਦੋਂ ਉੱਥੇ ਉਹ ਖੇਡਣਗੀਆਂ ਜਾਂ ਆਪਣਾ ਆਰਾਮ ਕਰੂੰਗੀਆਂ, ਉਹ ਡਰ ਦੇ ਮਾਹੌਲ ਤੋਂ ਜਿਹੜਾ ਮੁਕਤ ਹੋ ਕੇ ਜਿਹੜਾ ਉਹ ਖੇਡ ਨਹੀਂ ਸਕਦੀਆਂ, ਉਹ ਉੱਥੇ ਜਿਹੜਾ ਹੈ ਆਪਣੀ ਖੇਡ ਜਿਹੜਾ ਉਹਨੂੰ ਅੱਗੇ ਨਹੀਂ ਵਧਾ ਸਕਦੀਆਂ। ਇਸ ਕਰਕੇ ਜਿਹੜਾ ਅਸੀਂ ਇਸ ਸਰਕਾਰ ਦੀ ਤਜਵੀਜ਼ ਨੂੰ ਜਿਹੜਾ ਠੁਕਰਾਉਂਦੇ ਹਾਂ ਤੇ ਅਸੀਂ ਆਪਣੇ ਕਾਲਜ ਦੀ ਜ਼ਮੀਨ ਤੇ ਜਿਹੜਾ ਕਬਜ਼ਾ ਨਹੀਂ ਹੋਣ ਦਿਆਂਗੇ।
ਕਦ ਤੱਕ ਤੁਹਾਡਾ ਚੱਲਦਾ ਰਹੂਗਾ ਫਿਰ?
ਹਾਂਜੀ।
ਰਹੂਗਾ ਜਦ ਤੱਕ ਨਹੀਂ ਮੰਗਾਂ ਪੂਰੀਆਂ ਹੁੰਦੀਆਂ?
ਹਾਂਜੀ, ਅਸੀਂ ਅੱਜ ਚੇਤਾਵਨੀ ਦੇਣ ਆਏ ਹਾਂ ਸਰਕਾਰ ਨੂੰ ਕਿ ਜਿਹੜਾ ਉਹਨਾਂ ਦੀ ਇਹ ਤਜਵੀਜ਼ ਆ, ਜੇ ਉਹ ਵਾਪਸ ਨਹੀਂ ਲੈਂਦੇ ਤਾਂ ਇਸ ਤੇ ਜਿਹੜਾ ਅਗਲੇ ਦਿਨਾਂ ਦੇ ਵਿੱਚ ਸੰਘਰਸ਼ ਤਿੱਖਾ ਹੋਊਗਾ।
ਕਿੱਥੋਂ ਮਾਰਚ ਚਾਲੂ ਕੀਤਾ ਫਿਰ?
ਅਸੀਂ ਗੌਰਮੈਂਟ ਜਿਹੜੇ ਗਰਲਜ਼ ਕਾਲਜ ਆ ਲੁਧਿਆਣੇ ਦਾ, ਉੱਥੋਂ ਜਿਹੜਾ ਮਾਰਚ ਸ਼ੁਰੂ ਕੀਤਾ ਤੇ ਅੱਜ ਡੀਸੀ ਆਫਿਸ ਆਏ ਆ ਤੇ ਡੀਸੀ ਨੂੰ ਮੰਗ ਪੱਤਰ ਦੇ ਕੇ ਜਾਵਾਂਗੇ।
ਪ੍ਰਿੰਸੀਪਲ ਮੈਡਮ ਮਿਲੇ ਨਹੀਂ ਤੁਸੀਂ? ਉਹਨਾਂ ਨਾਲ ਗੱਲਬਾਤ ਨਹੀਂ ਕੀਤੀ?
ਪ੍ਰਿੰਸੀਪਲ ਮੈਡਮ ਦੀ ਨਾਲ ਸਾਡੀ ਗੱਲਬਾਤ ਹੋਈ ਆ, ਪਰ ਜਿਹੜਾ ਕਾਲਜ ਦਾ ਮੁੱਖ ਧੁਰਾ ਆ ਉਹ ਵਿਦਿਆਰਥੀ ਹੁੰਦੇ ਆ। ਵਿਦਿਆਰਥੀਆਂ ਦੇ ਪੁੱਛੇ ਬਗੈਰ, ਉਹਨਾਂ ਦੀ ਸਲਾਹ ਲਏ ਬਗੈਰ ਜਿਹੜਾ ਆ ਉਹ ਗਰਾਊਂਡ ਦੀ ਜ਼ਮੀਨ ਜਿਹੜਾ ਆ ਉਹ ਦੇਣਾ ਬਿਲਕੁਲ ਜਿਹੜਾ ਉਹਨਾਂ ਦੇ ਨਾਲ ਨਾਇਨਸਾਫੀ ਆ। ਕਾਲਜ ਦੇ ਜਿਹੜੇ ਪ੍ਰਿੰਸੀਪਲ ਕੋਲ, ਕਾਲਜ ਦੇ ਜਿਹੜੇ ਟੀਚਰਾਂ ਨਾਲ ਕੋਈ ਸਲਾਹ ਮਸ਼ਵਰਾ ਨਹੀਂ ਕੀਤਾ ਗਿਆ, ਵਿਦਿਆਰਥੀਆਂ ਤੋਂ ਨਹੀਂ ਪੁੱਛਿਆ ਗਿਆ। ਉਹਨਾਂ ਦੀ ਜ਼ਮੀਨ ਤੇ ਜਿਹੜਾ ਆ ਸਰਕਾਰ ਨੇ ਧੱਕੇ ਨਾਲ ਕਬਜ਼ਾ ਕਰਨ ਦੀ ਜਿਹੜੀ ਸਾਜ਼ਿਸ਼ ਇਹ ਰਚੀ ਹੋਈ ਆ।
ਮੁੱਖ ਮੰਤਰੀ ਨੂੰ ਕੀ ਕਹਿਣਾ ਚਾਹੋਗੇ?
ਮੁੱਖ ਮੰਤਰੀ ਨੂੰ ਇਹੀ ਕਹਿਣਾ ਚਾਹੁੰਦੇ ਕਿ ਉਹ ਸਿੱਖਿਆ ਕ੍ਰਾਂਤੀ ਦੇ ਨਾਮ ਤੇ ਜਿਹੜਾ ਉਹ ਢਕਵੰਜ ਜਿਹੜਾ ਡਰਾਮਾ ਕਰ ਰਹੀ ਆ, ਉਹਨਾਂ ਦਾ ਜਿਹੜਾ ਸਿੱਖਿਆ ਕ੍ਰਾਂਤੀ ਦਾ ਨਾਅਰਾ ਆ, ਇੱਥੇ ਸਾਫ਼ ਹੋ ਰਿਹਾ ਕਿ ਉਹ ਸਰਕਾਰੀ ਸੰਸਥਾਵਾਂ ਦੀ ਜਿਹੜੀ ਸਰਕਾਰੀ ਕਾਲਜਾਂ ਦੀ ਨੂੰ ਤਾਂ ਜ਼ਮੀਨ ਹੋਰ ਦੇਣੀ ਚਾਹੀਦੀ ਆ, ਪਰ ਉਹ ਸਰਕਾਰੀ ਸੰਸਥਾਵਾਂ ਦੀ ਜ਼ਮੀਨ ਜਿਹੜੀ ਆ ਉਹ ਦੱਬ ਰਹੀ ਆ।
ਸਰ, ਮੇਰਾ ਨਾਮ ਸੋਨਾਲਿਕਾ ਹੈ। ਮੈਂ ਗੌਰਮੈਂਟ ਕਾਲਜ ਲੁਧਿਆਣਾ ਦੇ ਵਿੱਚ ਪੜ੍ਹਦੀ ਹਾਂ ਅਤੇ ਪੰਜਾਬ ਸਰਕਾਰ ਹੈ ਜਿਹੜੀ, ਇਹ ਸਾਡੇ ਕਾਲਜ ਦੇ ਗਰਾਊਂਡ ਦੇ ਉੱਪਰ ਕਬਜ਼ਾ ਕਰ ਰਹੀ ਹੈ, ਜਿਸ ਕਰਕੇ ਅਸੀਂ ਆਪਣੇ ਕਾਲਜ ਦੇ ਲਈ ਪ੍ਰੋਟੈਸਟ ਕਰਨ ਆਏ ਹਾਂ, ਲੜਨ ਆਏ ਹਾਂ ਕਿ ਅਸੀਂ ਆਪਣੇ ਕਾਲਜ ਦੇ ਗਰਾਊਂਡ 'ਤੇ ਕਬਜ਼ਾ ਨਹੀਂ ਹੋਣ ਦਾਂਗੇ, ਕਿਉਂਕਿ ਉਹ ਸਾਡੇ ਕਾਲਜ ਦਾ ਗਰਾਊਂਡ ਹੈ। ਉੱਥੇ ਕੁੜੀਆਂ ਖੇਡਣ ਲਈ ਵੀ ਜਾਂਦੀਆਂ ਤਾਂ ਉਹਨਾਂ ਲਈ ਇਹ ਚੀਜ਼ ਸੇਫ ਨਹੀਂ ਹੈ ਕਿ ਉੱਥੇ ਵੰਨ ਸੁਵੰਨੇ ਲੋਕ ਆਉਣ ਅਤੇ ਉਹ ਆਪਣੀਆਂ ਜੋ ਵੀ ਪਾਰਕਿੰਗ ਹੈ, ਕਾਰਸ ਖੜ੍ਹੀਆਂ ਕਰਨ, ਤਾਂ ਇਹ ਸਾਡੇ ਗਰਲਜ਼ ਲਈ ਸੇਫ ਨਹੀਂ ਹੈ। ਅਤੇ ਇਸ ਕਰਕੇ ਆਪਣੇ ਅਸੀਂ ਕਾਲਜ ਦੇ ਲਈ ਲੜਨ ਆਏ ਹਾਂ। ਅਸੀਂ ਆਪਣੇ ਕਾਲਜ ਦੀ ਜਗ੍ਹਾ ਇਸ ਸ਼ਹਿਰ ਨੂੰ ਕਬਜ਼ੇ ਵਿੱਚ ਨਹੀਂ ਆਉਣ ਦਾਂਗੇ।
ਮੁੱਖ ਮੰਤਰੀ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਸੀਂ ਇਹੀ ਕਹਿਣਾ ਚਾਹਾਂਗੇ ਕਿ ਸਾਡੀ ਜਿਹੜੀ ਕਾਲਜ ਦੇ ਗਰਾਊਂਡ ਦੀ ਜਗ੍ਹਾ ਹੈ, ਉਹ ਸਾਡੇ ਕੋਲ ਹੀ ਰਹੇ, ਅਸੀਂ ਨਹੀਂ ਦੇਣਾ ਚਾਹੁੰਦੇ।